ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਵਿੱਚ। ਤੇ ਦੋ ਦਿਨ ਹੋ ਗਏ ਆਪਣੀ ਸਿਹਤ ਜਿਹੜੀ ਹੈ ਨਹੀਂ ਸੀ ਠੀਕ, ਤੁਹਾਨੂੰ ਆਵਾਜ਼ ਤੋਂ ਪਤਾ ਹੀ ਲੱਗ ਰਿਹਾ ਹੋਣਾ। ਤੇ ਅੱਜ ਆਪਾਂ ਜਾਣਾ ਸਬਜ਼ੀ ਖਰੀਦਣ ਤੇ ਨਾਲੇ ਆਪਾਂ ਸਹਿਜ ਨੂੰ ਛੱਡਣਾ ਸਕੂਲੇ, ਉਹਦਾ ਪੇਪਰ ਆ। ਪਹਿਲਾਂ ਆਪਾਂ ਛੱਡਾਂਗੇ ਸਹਿਜ ਨੂੰ ਸਕੂਲੇ ਤੇ ਫੇਰ ਆਪਾਂ ਜਾਵਾਂਗੇ ਸਬਜ਼ੀ ਲੈਣ। ਤੇ ਕਿਉਂਕਿ ਕੱਲ ਨੂੰ ਜਿਹੜੇ ਭੋਗ ਪੈਣੇ ਆ, ਤੇ ਅੱਜ ਆਪਾਂ ਸਬਜ਼ੀ ਸੁਬਜ਼ੀ ਲਿਆ ਕੇ ਤੇ ਹਲਵਾਈ ਜਿਹੜੇ ਆਉਣਗੇ ਤੇ ਸਬਜ਼ੀ ਸੁਬਜ਼ੀ ਅੱਜ ਆਪਾਂ ਟੀਚਨ ਕਰ ਦੇਣਾ ਕੰਮ। ਲਓ ਜੀ, ਆਪਾਂ ਪਹੁੰਚ ਗਏ ਦਿੱਲੀ ਇੰਟਰਨੈਸ਼ਨਲ ਸਕੂਲ, ਸਹਿਜ ਦੇ ਸਕੂਲ 'ਚ। ਤੇ ਲਓ ਹੁਣ ਆਪਾਂ ਇਹਨੂੰ ਉਤਾਰ ਕੇ ਤੇ ਉਸ ਤੋਂ ਬਾਅਦ ਚੱਲਾਂਗੇ ਮੰਡੀ 'ਚ। ਚੱਲਿਆ ਵੀ ਚਾਚਾ ਛੱਡਣ ਕਲਾਸ 'ਚ ਸਹਿਜ ਨੂੰ, ਤੇ ਇਹ ਤੋਂ ਬਾਅਦ ਆਪਾਂ ਜਾਣਾ ਮੰਡੀ 'ਚ ਜਿਹੜੀ ਸਬਜ਼ੀ ਲੈਣ। ਸਹਿਜ ਨੂੰ ਛੱਡ ਕੇ ਤੇ ਆਪਾਂ ਪਹੁੰਚ ਜਾਂਦੇ ਹਾਂ ਮੰਡੀ 'ਚ ਤੇ ਅੱਜ ਪੁੱਛਦੇ ਹਾਂ ਕੀ ਆ ਭਾਅ ਸਬਜ਼ੀ ਦਾ, ਤੇ ਨਾਲੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਪਹੁੰਚ ਗਏ ਆਪਾਂ ਵੀ ਮੰਡੀ 'ਚ ਤੇ ਰੌਣਕ ਮੇਲਾ ਪੂਰਾ ਸੀਗਾ ਮੰਡੀ 'ਚ। ਵੈਸੇ ਤਾਂ ਅਸੀਂ ਲੇਟ ਹੋ ਗਏ ਸੀਗੇ। ਤੇ ਹੁਣ ਵੇਖਦੇ ਹਾਂ ਆਪਾਂ ਸਬਜ਼ੀ ਕੀ ਭਾਅ।
ਇੱਕ ਸੌ ਤੀਹ ਰੁਪਏ ਕਿਲੋ। ਹਾਂਜੀ। ਅਸੀਂ ਸੁਬਾਹ ਡੇਢ ਸੌ, ਇੱਕ ਸੌ ਚਾਲੀ, ਹਾਂ, ਇੱਕ ਸੌ ਤੀਹ ਤੁਹਾਨੂੰ ਬਿਲਕੁਲ ਜਾਇਜ਼ ਕਹਤਾ ਕਿਉਂਕਿ ਅਸੀਂ
ਉਹਦਾ ਵੱਧ ਚਾਹੀਦਾ ਫਿਰ।
ਕਿੰਨਾ ਚਾਹੀਦਾ? ਬੋਲੋ, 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 ਕਿੰਨਾ ਚਾਹੀਦਾ ਤੁਹਾਨੂੰ?
ਬਾਰਾਂ ਕਿਲੋ।
ਲੈ
ਛੋਲੀਆ ਹੈਗਾ ਇੱਕ ਸੌ ਤੀਹ। ਲਓ ਵੀ ਲਓ। ਗੋਭੀ ਦਾ ਕੀ ਰੇਟ ਆ ਭਰਾ? ਖੁੱਬਾਂ ਲੈਣੀਆਂ?
ਹਾਂ, ਲੈਣਾ, ਹਾਂ, ਬਾਰਾਂ ਕਿਲੋ।
ਆ ਲਓ ਜੀ, ਆ ਲਓ।
ਓਪਨ ਪਿਆਜ਼ ਕੀ ਭਾਅ ਯਾਰ?
ਖੁੰਬਾਂ ਦਾ ਰੇਟ ਇੱਕ ਸੌ ਚਾਲੀ।
ਇੱਕੋ ਰੇਟ ਕਰ ਯਾਰ, ਅਸੀਂ ਕਿਤੇ ਹਿੱਲੇ ਸਿੱਧੇ ਤੇਰੇ ਕੋਲੇ ਆ ਵੱਜੇ ਦਾ।
ਨਹੀਂ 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 ਨਹੀਂ, ਤਾਈਆਂ ਵੀਰੇ ਨੇ ਇੱਕ ਹੁਣ ਤਾਈਆਂ ਵੀਰੇ ਨੇ ਸਿੱਧੀ ਗੱਲ ਕਰਾਇਆ ਤੁਹਾਡੀ।
ਤੁਸੀਂ ਐਂ ਕਰੋ, ਆ ਛੋਲੇ ਲੈਣਾ ਤੁਸੀਂ ਆਪਣੇ ਕੋਲ, ਤੁਸੀਂ ਖੁੰਬ ਦੀ ਟਰਾਈ ਮਾਰਿਓ, ਜੇ ਖੁੰਬ ਇੱਕ ਸੌ ਸੱਠ ਤੋਂ ਘੱਟ ਕੋਈ ਦੇ ਜੇ ਫਿਰ ਲੈ ਜਿਓ। ਵਾਅਦਾ ਰਹਿ ਗਿਆ ਤੁਹਾਡਾ। ਦਸ ਰਹਿ ਗਏ ਆਪਣੇ। ਇਹ ਵੀ ਚੱਲੇ ਆ ਅਸੀਂ ਵੀ ਕਹਿੰਦੇ, ਮੈਂ ਸਟੋਰ ਤੇ ਸਮਾਨ ਲੱਗਾ ਸੀਗਾ, ਮੈਂ ਸਾਂਭਣੇ ਆ। ਕਿੰਨੀ ਚਾਹੀਦੀ ਜੀ?
ਤੇ ਗਾਜਰ ਦਾ ਕੀ ਰੇਟ ਆ?
ਗਾਜਰ ਵੀਰੇ ਤੁਹਾਨੂੰ ਲੱਗ ਜੂਗਾ ਜੀ ਨੌ ਰੁਪਏ ਕਿਲੋ, ਦਸ ਵਿੱਚ।
ਗਾਜਰ ਨੌ ਰੁਪਏ। ਇਹ ਆ ਫਰੀਦਕੋਟ ਦੀ ਮੰਡੀ ਦੇ ਜਿਹੜੇ ਭਾਅ।
ਠੀਕ ਹੈ ਜੀ।
ਟਮਾਟਰ ਜਿਹੜੇ ਹੈਗੇ ਆ ਪੰਦਰਾਂ ਰੁਪਏ।
ਵੀਰੇ ਅੱਜ ਠੀਕ ਹੈ ਜੀ, ਬਰੀਕ ਤੋਂ ਬਰੀਕ।
ਹੂੰ ਤੇ ਹਰਾ ਧਨੀਆ ਦਸ ਰੁਪਏ ਗੁੱਟੀ ਸੀਗੀ। ਤੇ ਜਿਹੜੀ ਗਾਜਰ ਆ ਇਹ ਹੈਗੀ ਸੀਗੀ ਸੱਤ ਰੁਪਏ। ਜਿਹੜੀ ਆ ਬੰਦ ਗੋਭੀ ਸੀਗੀ ਇਹ ਹੈਗੀ ਤਿੰਨ ਰੁਪਏ ਕਿੱਲੋ। ਤੇ ਲਸਣ ਮੋਟਾ ਸੀਗਾ ਇੱਕ ਸੌ ਵੀਹ ਰੁਪਏ। ਤੇ ਅਦਰਕ ਜਿਹੜਾ ਸੀ ਇਹ ਸੀ ਅੱਸੀ ਰੁਪਏ ਕਿੱਲੋ। ਤੇ ਆਹ ਜਿਹੜੇ ਆਲੂ ਆ ਇਹ ਹੈਗੇ ਸਾਢੇ ਤਿੰਨ ਸੌ ਨੂੰ ਗੱਟਾ। ਤੇ ਜਿਹੜਾ ਆਹ ਸੀਗੇ ਡਾਇਮੰਡ ਬਾਈ ਦਾ ਇਹ ਸੀ ਸਾਢੇ ਪੰਜ ਸੌ ਨੂੰ ਗੱਟਾ। ਤੇ ਜਿਹੜਾ ਟਮਾਟਰ ਤੁਹਾਨੂੰ ਦੱਸਿਆ ਹੀ ਆ ਵੀ ਪੰਦਰਾਂ ਰੁਪਏ। ਤੇ ਹਰੀ ਮਿਰਚ ਜਿਹੜੀ ਸੀ ਇਹ ਸੀ ਸੱਤਰ ਰੁਪਏ ਕਿੱਲੋ। ਆਹ ਆਹ ਜਿਹੜੀ ਫੁੱਲ ਗੋਭੀ ਤੁਹਾਨੂੰ ਦੱਸਿਆ ਵੀ ਢਾਈ ਰੁਪਏ ਕਿੱਲੋ ਸੀ। ਤੇ ਜਿਹੜੀ ਆ ਬੰਦ ਸੀਗੀ ਇਹ ਸੀਗੀ ਤਿੰਨ ਰੁਪਏ ਕਿੱਲੋ।
ਕਿੰਨੀ ਹੁੰਦੀ ਇੱਕ 'ਚ?
ਫਿਰ ਆਪਾਂ ਸਬਜ਼ੀ ਤੋਂ ਬਾਅਦ ਆ ਜਾਂਦੇ ਹਾਂ ਸਿਵਲ ਹਸਪੀਟਲ, ਕਿਉਂਕਿ ਚਾਚੇ ਦੇ ਜਿਹੜਾ ਕੁੱਤੇ ਨੇ ਕੱਟਿਆ ਹੋਇਆ ਸੀਗਾ ਤੇ ਉਹਦਾ ਲੱਗਣਾ ਸੀ ਇੰਜੈਕਸ਼ਨ। ਤੇ ਉਸ ਤੋਂ ਬਾਅਦ ਆਪਾਂ ਆ ਜਾਂਦੇ ਹਾਂ ਫੇਰ ਘਰੇ ਸਮਾਨ ਲਾਹ ਕੇ, ਤੇ ਉਦੋਂ ਨੂੰ ਆਪਣੇ ਲੈ ਆਉਂਦੇ ਆ ਭਾਂਡੇ। ਤੇ ਲੈ ਬਈ ਚਾਚੇ ਹੋਰੀ ਲੱਗ ਜਾਂਦੇ ਆ ਧੋਣ, ਕਿਉਂਕਿ ਕੱਲ੍ਹ ਨੂੰ ਸੀ ਭੋਗ। ਤੇ ਅੱਜ ਹੀ ਅਸੀਂ ਸਾਰੇ ਸਾਫ਼ ਕਰਕੇ ਤੇ ਅੱਜ ਹੀ ਸੁਕਾ ਸਕੂ ਕੇ ਜਿਹੜੇ ਉਹ ਰੱਖ ਲਏ ਸੀਗੇ ਇੱਕ ਦਿਨ ਪਹਿਲਾਂ ਹੀ। ਤੇ ਟੈਂਟ ਦਾ ਸਮਾਨ ਵੀ ਜਿਹੜਾ ਲਿਆਂਦਾ ਸੀਗਾ ਤੇ ਸਾਰਾ ਕੰਮ ਕਰਤਾ ਹੀ ਇੱਕ ਦਿਨ ਪਹਿਲਾਂ ਹੀ ਟਿਚਨ ਅਸੀਂ। ਤੇ ਵੀ ਕੱਲ੍ਹ ਨੂੰ ਜਿਹੜਾ ਟਾਈਮ ਤੁਹਾਨੂੰ ਪਤਾ ਉਹਨਾਂ ਕੀ ਹੁੰਦਾ ਭੋਗ 'ਤੇ ਹੈ ਨਾ, ਤੇ ਬਾਅਦ 'ਚੋਂ ਬਾਹਲਾ ਭਜੋਲ ਜਿਹਾ ਪੈਂਦਾ। ਸਾਰਾ ਧੋ ਧੂ ਕੇ ਸੁਕਾ ਕੇ ਤੇ ਅਸੀਂ ਰੱਖਤੇ ਸੀਗੇ ਭਾਂਡੇ। ਤੇ ਫਿਰ ਉਦੋਂ ਨੂੰ ਉਦੋਂ ਨੂੰ ਹਲਵਾਈ ਵੀ ਜਿਹੜਾ ਆ ਗਿਆ। ਹੋਰ ਜੀ ਆ ਗਏ ਜੀ?
ਆ ਗਈ ਜਾਨ ਜੀ। ਹੋਰ ਜੀ, ਮੈਂ ਇੱਥੇ ਕਦੋਂ ਆਇਆ, ਮੈਂ ਦੋ ਵਜੇ ਦਾ।
ਬਣਾ ਤੀ ਸਬਜ਼ੀ ਸੁਬਜੀ ਕਿ ਇਹਦਾ
ਸਬਜ਼ੀ ਬਣੀ ਪਈ ਹੋਵੇ। ਉਹ ਛੋੜੀਆ।
ਹੂੰ ਉਹ ਕਿਹੜੀ ਸਬਜ਼ੀ ਉਹ?
ਉਹ ਹੈਗੇ ਜੀ ਉਹ ਰਾਜਮਾ।
ਪੰਮਾ ਜੀ
ਕਮਾਲ।
ਤੜਕੇ। ਆਪਾਂ ਲੱਗ ਜਾਂਦੇ ਹਾਂ ਗਲੀ ਦੀ ਸਫਾਈ ਕਰਨ, ਕਿਉਂਕਿ ਬਹੁਤ ਗੰਦੀ ਹੋ ਚੁੱਕੀ ਸੀਗੀ ਤੇ ਸਾਰੇ ਹੀ ਪਿੰਡ ਨੇ ਆਉਣਾ ਸੀਗਾ, ਫਿਰ ਭੈੜੀ ਲੱਗਦੀ ਸੀ। ਤੇ ਇੱਥੇ ਆਪਾਂ ਕਰਦੇ ਹਾਂ ਵਲੌਗ the and ਤੇ ਮਿਲਦੇ ਹਾਂ ਆਪਾਂ ਨੈਕਸਟ ਵਲੌਗ 'ਚ। ਧੰਨਵਾਦ।